ਇਲਾਜ ਨਾ ਹੋਣ ਦੇ ਦੁੱਖ ਤੋਂ ਮੰਜੇ ਤੇ ਤੜਪ ਰਹੇ ਗ੍ਰੰਥੀ ਸਿੰਘ ਅਤੇ ਉਸ ਦੇ ਪਰਿਵਾਰ ਨੇ ਰੋ ਰੋ ਕੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਗਾਈ ਹੈ। ਤੁਹਾਨੂੰ ਦੱਸ ਦਿੰਦੇ ਕਿ ਇੱਕ ਐਕਸੀਡੈਂਟ ਦੇ ਦੌਰਾਨ ਉਹਨਾਂ ਦੀ ਧੌਣ ਦੇ ਮਣਕੇ ਹਿੱਲ ਗਏ ਸਨ ਅਤੇ ਗੰਭੀਰ ਸੱਟ ਲੱਗੀ ਹੈ, ਜਿਸ ਤੋਂ ਬਾਅਦ ਉਹਨਾਂ ਦਾ ਇਲਾਜ ਪੈਸਿਆਂ ਦੀ ਪ੍ਰੋਬਲਮ ਕਰਕੇ ਨਹੀਂ ਹੋ ਪਾ ਰਿਹਾ। ਜ਼ਿਲ੍ਹਾ ਤਰਨਤਾਰਨ ਦੇ ਘਰਿਆਲਾ ਦੇ ਨਜ਼ਦੀਕ ਪੈਂਦੇ ਪਿੰਡ ਠੱਠਾ ਦੇ ਗ੍ਰੰਥੀ ਸਿੰਘ ਬਾਬਾ ਮਨਾਰ ਸਿੰਘ ਉਰਫ ਮਾਨੀ ਨੇ ਰੋ ਰੋ ਕੇ ਦੱਸਿਆ ਕਿ ਉਹ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਨੇ ਅਤੇ ਉਸ ਦਾ ਪਰਿਵਾਰ ਗੁਜ਼ਾਰਾ ਕਰਨ ਦੇ ਲਈ ਉਹ ਲਾਗੇ ਰਹਿੰਦੇ ਪਿੰਡਾਂ ਦੇ ਵਿੱਚ ਪਾਠ ਕਰਕੇ ਹੀ ਆਪਣੇ ਘਰ ਦਾ ਗੁਜ਼ਾਰਾ ਚਲਾ ਰਿਹਾ ਸੀ। ਬੀਤੇ ਦਿਨ ਉਹ ਪਾਠ ਕਰਕੇ ਘਰਿਆਲਾ ਵਿਖੇ ਸਬਜ਼ੀ ਲੈਣ ਲਈ ਜਾ ਰਿਹਾ ਸੀ। ਜਦ ਪੈਟਰੋਲ ਪੰਪ ਦੇ ਨਜ਼ਦੀਕ ਪਹੁੰਚਿਆ ਤਾਂ ਅਗਲੀ ਸਾਈਡ ਤੋਂ ਆ ਰਹੀ ਇੱਕ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ ਅਤੇ ਉਸ ਦੀ ਧੌਣ ਦੇ ਮਣਕੇ ਹਿੱਲ ਗਏ। ਗ੍ਰੰਥੀ ਸਿੰਘ ਨੇ ਰੋ ਰੋ ਕੇ ਦੱਸਿਆ ਕਿ ਉਸ ਦੇ ਕੋਲ ਆਪਣਾ ਇਲਾਜ ਕਰਵਾਉਣ ਦੇ ਲਈ ਕੋਈ ਵੀ ਪੈਸਾ ਨਹੀਂ ਹੈ। ਡਾਕਟਰ ਉਸ ਦੇ ਕੋਲੋਂ ਡੇਢ ਲੱਖ ਰੁਪਏ ਦੀ ਮੰਗ ਕਰ ਰਹੇ ਨੇ, ਲੇਕਿਨ ਉਹਨਾਂ ਦੇ ਕੋਲ ਸਿਰਫ ਸੱਤ ਹਜ਼ਾਰ ਰੁਪਏ ਨੇ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ।
ਮੈਂ ਬਾਬੇ ਜੀ ਦੀ ਡਿਊਟੀ ਪਾਠ ਤੇ ਲਾ ਗਿਆ, ਮੁੜ ਕੇ ਚਲੇ ਗਿਆ ਮੈਂ ਕਰਿਆਲੇ ਨੂੰ ਸਬਜ਼ੀ ਲੈਣ।
ਗ੍ਰੰਥੀ ਸਿੰਘ ਤੁਸੀਂ?
ਹਾਂਜੀ।
ਕਿੱਥੇ, ਕਿਹੜੇ ਪਿੰਡ?
ਠੱਠੇ ਪਿੰਡ ਤੋਂ।
ਅੱਛਾ, ਕੀ ਗੱਲ ਹੋਈ ਹੈ?
ਮੈਂ ਸਬਜ਼ੀ ਲੈਣ ਵਾਸਤੇ ਗਿਆ ਤੇ ਜਿਹੜਾ ਪੈਟਰੋਲ ਪੰਪ ਨਾਲ ਲੱਗਾ ਘੜੀ ਘਰਿਆਲੇ, ਉੱਥੋਂ ਵਰਮਾ ਗੱਡੀ ਨਿਕਲੀ ਉਹ ਪਾਸੇ, ਉਹਨੇ ਸਿੱਧੀ ਮਾਰੀ ਲੱਗ ਗਾੜੀ, ਉਹਦੇ ਕਿਸਾਨਾਂ ਵਾਲਾ ਝੰਡਾ ਲੱਗਾ।
ਅੱਛਾ।
ਤੇ ਮੇਰੀ ਤੇ ਇਹੋ ਬੇਨਤੀ, ਮਾਤੜ ਬੰਦਾ, ਮੇਰਾ ਇਲਾਜ ਕਰਾ ਦੇ, ਜਿਸ ਤਰ੍ਹਾਂ ਜਿਸ ਤਰ੍ਹਾਂ ਇਲਾਜ ਹੋ ਸਕਦਾ ਮੇਰਾ ਇਲਾਜ ਕਰਾ ਦੇ। ਇਲਾਜ ਇੰਨਾ ਮਹਿੰਗਾ, ਮੈਥੋਂ ਪਾਏ ਹੀ ਨਹੀਂ ਹੈਗੇ, ਕਰੂ ਮੈਂ ਕੀ? ਮੈਂ ਤਾਂ ਇਹੋ ਬੇਨਤੀ ਕਰਦਾ ਹਰ ਇੱਕ ਨੂੰ ਵੀ ਜ਼ਰੂਰ ਮੇਰਾ ਭਰਾ ਨੂੰ ਇਲਾਜ ਕਰਾ ਦੇ ਮੇਰਾ, ਤੇ ਉਹਦਾ ਧੰਨਵਾਦ ਕਰੂ ਮੈਂ, ਹੋਰ ਨਹੀਂ ਉਹ ਕੁਛ ਕਰ ਸਕਦਾ। ਧੰਨਵਾਦ ਕਰੂ ਮੈਂ, ਇਲਾਜ ਮੇਰਾ ਕਰਾ ਦੂ ਕੋਈ।
ਕੀ ਇੱਥੇ ਲੱਗੀ ਸੱਟ, ਕਿੱਥੇ ਲੱਗੀ ਹੈ?
ਮੇਰੀ ਸੱਟ ਤਾਂ ਹੁੰਦੇ ਆ।
ਮਣਕਣਿਆਂ ਤੇ ਲੱਗੀ?
ਹਾਂਜੀ, ਬਾਂਹ ਨਹੀਂ ਮੇਰੀਆਂ ਦੋਵੇਂ ਕੰਮ ਕਰਦੀ।
ਕਿੰਨੇ ਪੈਸੇ ਮੰਗਦੇ ਡਾਕਟਰ?
ਇਹ ਡੇਢ ਲੱਖ ਰੁਪਈਆ ਆਉਂਦੇ ਆ।
ਅੱਛਾ, ਤੇ ਹੈਗੇ ਨਹੀਂ ਪੈਸੇ ਇਹਨਾਂ ਕੋਲ?
ਮੇਰੇ ਕੋਲ ਤਾਂ ਪੰਜ ਸੱਤ ਹਜ਼ਾਰ ਰੁਪਈਆ ਜਿਹੜਾ ਹੈਗਾ ਲਾ ਲਿਆ, ਮੇਰੇ ਕੋਲ ਤਾਂ ਪੈਸੇ ਨਹੀਂ ਹੈਗਾ ਕੋਈ। ਮੰਗ ਕੇ ਲਾਉਣਾ ਮੈਂ ਤਾਂ, ਜਿੱਥੋਂ ਲਾਉਣਾ ਕਿਸੇ ਤੋਂ ਲੈਣੇ ਮੰਗਣੇ ਆ, ਭਾਵੇਂ ਸੜਕ 'ਤੇ ਬਹਿ ਕੇ ਮੰਗ ਲਾਵਾਂ ਤੇ ਭਾਵੇਂ ਉਸ ਤਰ੍ਹਾਂ ਮੈਨੂੰ ਮਿਲ ਜਾਣ, ਕੋਈ ਦੇ ਦੇ, ਕੋਈ ਦਾਨੀ ਸੱਜਣ ਹੋਵੇ ਤੇ। ਮੇਰੇ ਕੋਲ ਪੈਸਾ ਨਹੀਂ ਕੋਈ ਹੈਗਾ।
ਇੱਕ ਜਿਹੜੇ ਅ, ਸੱਟ ਜਿਹਨਾਂ ਲੱਗੀ, ਕੀ ਲੱਗਦੇ ਤੁਹਾਡੇ?
ਇਹ ਮੇਰਾ ਘਰ ਵਾਲਾ।
ਕੀ ਕੰਮ ਕਰਦੇ?
ਇਹ ਗ੍ਰੰਥੀ ਸਾਹਿਬ ਹੈ।
ਕਿੱਥੇ?
ਬਾਬੇ ਸ਼ਹੀਦਾਂ ਦਾ। ਅਤੇ ਇਹ ਪਾਠ ਕਰਦੇ ਆ ਨਾਲੇ, ਅਤੇ ਵੀ ਇਹ ਘਰਿਆਲੇ ਗਏ, ਸਬਜ਼ੀ ਲੈਣ ਗਏ ਸੀ ਅਤੇ ਬ ਗੱਡੀ ਆਈ ਬਲਟੋਏ ਵੱਲੋਂ, ਉਹਨੇ ਸਾਈਡ ਮਾਰ ਕੇ ਸੁੱਟ ਗਈ। ਅਤੇ ਫਿਰ ਧੌਣ 'ਤੇ ਲੱਗੀ, ਮਣਕਿਆਂ ਦੇ ਮਣਕਿਆਂ ਨੂੰ ਕਹਿੰਦੇ ਵੀ ਦਬਾਅ ਉਹਨਾਂ ਦਾ ਕਰੈਕ ਹੋ ਗਿਆ ਅਤੇ ਬਾਹਾਂ ਨਹੀਂ ਕੰਮ ਕਰਦੀਆਂ ਦੋਵੇਂ।
ਕਿੱਥੇ ਲੱਗੀ ਸੱਟ?
ਅਸੀਂ ਹੋਰ ਨਹੀਂ ਕੁਝ ਕਹਿੰਦੇ, ਅਸੀਂ ਕਹਿੰਦੇ ਬਸ ਸਾਡਾ ਇਲਾਜ, ਹੋਰ ਨਹੀਂ ਅਸੀਂ ਕੋਈ ਮੰਗਦੇ।
ਤੇ ਕਿੰਨਾ ਪੈਸਾ ਮੰਗਦੇ ਡਾਕਟਰ?
ਡੇਢ ਲੱਖ ਰੁਪਇਆ ਮੰਗਦੇ ਪਏ ਤੇ ਕਹਿੰਦੇ ਰੋਜ਼ ਦਾ ਇੱਥੇ ਨੌ ਹਜ਼ਾਰ ਰੁਪਇਆ ਜਾਂ ਦਸ ਹਜ਼ਾਰ ਰੁਪਇਆ ਰੋਜ਼ ਦਾ ਖਰਚਾ। ਅਸੀਂ ਗਰੀਬ ਆਦਮੀ ਕਿੱਥੋਂ ਦੇਈਏ?
ਪੈਸਾ ਹੁਣ ਕੋਈ ਪੈਸਾ ਹੈ ਨਹੀਂ ਕੋਲ?
ਨਹੀਂ ਵੀਰੇ।
ਕੀ ਮੰਗ ਕੀ ਕਰਦੇ?
ਅਸੀਂ ਕਹਿੰਦੇ ਵੀ ਸਾਨੂੰ ਹੋਰ ਕੋਈ ਨਹੀਂ, ਸਾਨੂੰ ਇਹੀ ਚਾਹੀਦਾ ਵੀ ਇਹ ਠੀਕ ਕਰਾ ਦਿਓ ਵੀ ਜਿਵੇਂ ਮਰਜ਼ੀ।
ਗ੍ਰੰਥੀ ਸਿੰਘ?
ਹਾਂਜੀ।
ਇਹ ਜਿਹੜੇ ਸੱਟ ਲੱਗੀ, ਕੀ ਲੱਗਦਾ ਤੁਹਾਡੇ?
ਸੰਧੂ ਸਾਹਿਬ ਹੈ ਜੀ।
ਕੀ ਗੱਲ ਹੋਈ ਇਹਨਾਂ ਨੂੰ?
ਇਹ ਜੀ ਪਾਠ ਕਰਦੇ ਸੀ ਬਾਬੇ ਸ਼ਹੀਦਾਂ ਦੇ ਜੀ, ਅਤੇ ਘਰੋਂ ਸਬਜ਼ੀ ਲੈਣ ਗਏ ਆ ਜੀ, ਅਤੇ ਰਾਹ ਦੇ ਵਿੱਚ ਜਦੋਂ ਗਏ ਨੇ, ਰਾਹ 'ਚ ਟੱਕਰ ਵੱਜੀ ਗੱ- ਗੱਡੀ ਦੀ, ਅਤੇ ਇਹਨਾਂ ਦੇ ਹੁਣ ਲ- ਜਿਹੜੇ ਸਰੀਰ ਦੇ ਮਣਕੇ ਨੇ ਲੱਕ ਦੇ, ਉਹਨਾਂ 'ਤੇ ਦਬਾਅ ਆ ਗਿਆ ਜੀ। ਹੁਣ ਡਾਕਟਰ ਡੇਢ ਲੱਖ ਰੁਪਈਆ ਮੰਗਦੇ ਆ। ਗਰੀਬ ਆਦਮੀ ਜੀ ਕਿੱਥੋਂ ਡੇਢ ਲੱਖ ਰੁਪਈਆ ਦੇ ਦੇ? ਸਾਡੀ ਇਹੋ ਹੀ ਮੰਗ ਹੈ ਵੀ ਇਹਨਾਂ ਨੂੰ ਜੋ ਵੀ ਇਹ ਆਪਣੀ ਸ਼੍ਰੋਮਣੀ ਕਮੇਟੀ ਨੂੰ ਵੀ, ਸਾਰਿਆਂ ਨੂੰ ਵੀ ਇਹਨੂੰ ਵਿਚਾਰੇ ਨੂੰ ਮਦਦ ਦਿੱਤੀ ਜਾਵੇ ਜਿੱਥੋਂ ਤੱਕ ਵੀ ਪਹੁੰਚ ਦੀ ਆਵਾਜ਼ ਜੀ, ਅਤੇ ਇਲਾਜ ਕਰਾਇਆ ਜਾਵੇ।
ਇਲਾਜ ਕਰਾਇਆ?
ਗਰੀਬ ਆਦਮੀ ਇੱਕ ਇਲਾਜ ਖਲੋ ਜਾਣ ਡਿਆ ਜੀ।
ਕੀ ਕੀ ਕੰਮ ਕੀ ਕਰਦੇ ਆ ਇਹ?
ਇਹ ਕੰਮ ਜੀ ਉਹ ਬਸ ਗੁਰੂ ਦੀ ਸੇਵਾ ਹੀ ਕਰਦੇ ਸੀ ਜੀ।
ਗ੍ਰੰਥੀ ਸਿੰਘ?
ਹਾਂਜੀ, ਬਸ ਇਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ ਜੀ।
ਕਿਹੜੇ ਪਿ- ਕਿਹੜੇ ਪਿੰਡ ਗ੍ਰੰਥੀ ਜੀ?
ਇਹ ਗ੍ਰੰਥੀ ਠੱਠੇ ਘਰਿਆਲੇ ਤੋਂ ਜੀ।
ਠੱਠੇ ਪਿੰਡ 'ਚ?
ਹਾਂਜੀ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।